ਹਾਂਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਨਿਹਾਲ ਸਿੰਘ ਵਾਲਾ ਵਿਖੇ ਬਾਘਾ ਪੁਰਾਣਾ ਰੋਡ ਤੇ ਦੁੱਧ ਦਾ ਲੰਗਰ ਲਾਇਆ ਗਿਆ। ਸੋ ਸਮੂਹ ਮਾਰਕੀਟ ਦੁਕਾਨਦਾਰਾਂ ਵੱਲੋਂ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਆ ਜੀ?
ਨਵਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪੱਤੋ ਹੀਰਾ ਸਿੰਘ।
ਅੱਛਾ, ਜਿਹੜਾ ਅੱਜ ਦੁੱਧ ਦਾ ਲੰਗਰ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਸਾਹਿਬਜ਼ਾਦਿਆਂ ਦੀ ਯਾਦ ਚ ਲਾਇਆ ਜੀ, ਸਾਰੇ ਸੰਗਤ ਦੇ ਮਾਰਕੀਟ ਦੀ ਨਾ, ਸਾਰੀ ਮਾਰਕੀਟ ਨੇ ਰਲ ਕੇ ਲਾਇਆ ਜੀ, ਸਾਰੇ ਮੁੰਡੇ ਰਲ ਕੇ।
ਅੱਛਾ, ਕੀ ਮੈਸੇਜ ਦੇਣਾ ਚਾਹੁੰਦੇ ਸਮੁੱਚੀ ਪਬਲਿਕ ਨੂੰ?
ਮੈਸੇਜ ਇਹੀ ਹੈ ਵੀ ਰਲ ਮਿਲ ਕੇ ਰਹੋ, ਵਧੀਆ ਹੈ, ਦਿਨ ਤਿਉਹਾਰ ਕੋਈ ਵੀ ਆਉਂਦਾ, ਕਿਸੇ ਦਾ ਵੀ ਆਉਂਦਾ, ਲੰਗਰ ਰਲ ਮਿਲ ਕੇ ਲਾਓ।
ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਨੇਕ ਚੰਦ ਜੀ।
ਕਿਹੜਾ ਪਿੰਡ ਆ ਜੀ?
ਰੌਂਤਾ ਵੀਰ ਮੇਰਾ।
ਅੱਛਾ, ਜਿਹੜਾ ਅੱਜ ਦੁੱਧ ਦਾ ਲੰਗਰ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓ।
ਵੀਰ ਜੀ, ਇਸ ਤੋਂ ਇਹ ਜਾਗਰਤ ਹੋਣ ਕਿ ਜਿਹੜੀ ਕਿ ਆਉਣ ਵਾਲੀ ਪੀੜ੍ਹੀ ਆ ਸਾਡੀ, ਉਹਨਾਂ ਨੂੰ ਸਾਡੇ ਜਿਹੜੇ ਨਿੱਕੇ ਨਿੱਕੇ ਬੱਚੇ ਸੀਗੇ, ਜਿਵੇਂ ਕਿ ਆਪਣੇ ਜ਼ੋਰਾਵਰ ਤੇ ਫਤਿਹ ਸਿੰਘ, ਇਹਨਾਂ ਨੂੰ ਸ਼ਹੀਦ ਕਰਿਆ ਗਿਆ ਜੀ। ਸ਼ਹੀਦ ਹੋਣ ਦੇ ਬਾਵਜੂਦ ਉਹਨਾਂ ਦਾ ਜਿਹੜਾ ਦਿਨ ਅਸੀਂ ਮਨਾ ਰਹੇ ਆ, ਆਉਣ ਵਾਲੀ ਪੀੜ੍ਹੀ ਆ ਜਿਹੜੀ ਬਾਈ ਜੀ, ਇਹਨਾਂ ਨੂੰ ਸਮਰਪਿਤ ਹੋਵੇ ਕਿ ਅਸੀਂ ਜਿਹੜੀ ਮਗਰ ਬੱਚੇ ਆ, ਕੇਸਾਧਾਰੀ ਹੋਣ ਸਾਡੇ ਜਿੰਨੇ ਵੀ ਹੋਣ ਭਰਾ ਮੇਰਿਆ, ਤੇ ਅੰਮ੍ਰਿਤਧਾਰੀ ਹੋਣ ਤੇ ਵੱਧ ਤੋਂ ਵੱਧ ਗੁਰੂ ਘਰ ਦੇ ਨਾਲ ਜੁੜਨ ਭਰਾ ਮੇਰਾ, ਤਾਂ ਕਰਕੇ ਅਸੀਂ ਇਹ ਲੰਗਰ ਲਾਉਣੇ ਆ, ਉਹਨਾਂ ਨੂੰ ਯਾਦ ਨੂੰ ਅਸੀਂ ਤਾਜ਼ਾ ਕਰਦੇ ਆ।
ਇਹ ਕਿੰਨਵਾਂ ਲੰਗਰ ਲਾਇਆ ਦੁੱਧ ਦਾ ਐਤਕੀ ਤੁਸੀਂ?
ਐਤਕੀ ਅਸੀਂ ਪਹਿਲੀ ਵਾਰੀ ਸ਼ੁਰੂਆਤ ਕਰੀ ਹੈ ਜੀ।
ਇਸ ਤੋਂ ਅਗਲੀ ਰੂਪਰੇਖਾ ਕੀ ਹੋਊ?
ਬਿਲਕੁਲ ਜੀ, ਅਸੀਂ ਰੈਗੂਲਰ ਲਾਇਆ ਕਰਾਂਗੇ, ਇਸੇ ਦਿਨ ਨੂੰ 27 ਤਰੀਕ ਨੂੰ ਅਸੀਂ ਲੰਗਰ ਲਾਇਆ ਕਰਾਂਗੇ ਜੀ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।